ਮਿੱਤਰੋ, ਮਾਰਵਾੜੀ ਘੋੜੀ ਦਿਖਾਉਣ ਲੱਗਿਆ ਅੱਜ ਆਪਾਂ ਤੁਹਾਨੂੰ। ਜਿਹੜੀ ਘੋੜੀ ਸਕਰੀਨ ਤੇ ਤੁਸੀਂ ਦੇਖ ਰਹੇ ਹੋ, ਇਹ ਗੱਭਣ ਆ ਦੋਸਤੋ। ਬਾਈ ਇਹਨੂੰ ਸੇਲ ਕਰ ਰਹੇ ਨੇ ਤੇ ਇਹਦੀ ਜਾਣਕਾਰੀ ਆਪਾਂ ਤੁਹਾਨੂੰ ਵੀਡੀਓ 'ਚ ਸਾਰੀ ਸਾਂਝੀ ਕਰਾਂਗੇ। ਐਂਡ ਤੱਕ ਵੀਡੀਓ 'ਚ ਬਣੇ ਰਹੋ ਦੋਸਤੋ। ਜੇ ਕੋਈ ਮਿੱਤਰ ਪਿਆਰਾ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ, ਆਪਣਾ ਨੰਬਰ ਹੈ ਜਿਹੜਾ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ, ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਦੋਸਤੋ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਤੇ ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਸੋਹਣੀ ਮਾਰਵਾੜੀ ਘੋੜੀ ਲੈ ਕੇ ਆਏ ਹਾਂ। ਗੱਭਣ ਆ ਦੋਸਤੋ ਘੋੜੀ, ਬਹੁਤ ਹੀ ਚੰਗੇ ਘੋੜੇ ਤੋਂ ਗੱਭਣ ਆ, ਬਹੁਤ ਹੀ ਚੰਗੀ ਬਲੱਡ ਲਾਈਨ ਦੀ ਘੋੜੀ ਆ ਦੋਸਤੋ ਇਹ। ਜਿੰਨੀ ਕੁ ਮਾਲਕ ਵੀਰਾਂ ਨੇ ਆਪਾਂ ਨੂੰ ਡਿਟੇਲ ਦੱਸੀ ਆ, ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਦੋਸਤੋ। ਬਾਕੀ ਜਾਣਕਾਰੀ ਕੋਈ ਲੈਣੀ ਹੁੰਦੀ ਹੈ ਤਾਂ ਬਾਈ ਦਾ ਨੰਬਰ ਆਪਾਂ ਵੀਡੀਓ 'ਚ ਚੱਲ ਰਿਹਾ, ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਪਿੱਠ ਪੁੜਾ ਦੇਖੋ ਘੋੜੀ ਦਾ ਪਹਿਲਾਂ ਤੇ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ, ਧੌਣ ਵਗੈਰਾ ਤੇ ਸਾਰੇ ਪਾਸਿਓਂ ਸਾਫ਼ ਸੁਥਰੀ ਤੇ ਪਲੀ ਹੋਈ ਘੋੜੀ ਆ ਦੋਸਤੋ। ਤੇ ਆ ਤੁਸੀਂ ਦੇਖ ਲਓ, ਮੂੰਹ ਦੇਖੋ ਘੋੜੀ ਦਾ, ਕੰਨ ਕੁੰਨ ਸੋਹਣਾ ਤੇ ਇੱਕ ਅੱਖ ਤੋਂ ਮਨਾਖੀ ਆ ਘੋੜੀ ਇਹ, ਬਾਕੀ ਦੂਜੀ ਅੱਖ ਸਹੀ ਆ, ਇੱਕ ਅੱਖ ਤੋਂ ਮਨਾਖੀ ਆ। 5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਦੋਸਤੋ, ਸੂਬੇਦਾਰ ਘੋੜੇ ਤੋਂ। ਆ ਘੋੜਾ ਦੇਖ ਰਹੇ ਹੋ ਤੁਸੀਂ ਸਕਰੀਨ ਤੇ, ਮੱਝੂਕੇ ਬਲੱਡ ਲਾਈਨ ਦਾ ਘੋੜਾ ਸੂਬੇਦਾਰ। ਇਸ ਘੋੜੇ ਤੋਂ ਇਹ ਗੱਭਣ ਆ ਗਈ, 5 ਮਹੀਨਿਆਂ ਦੀ, ਚੈੱਕ ਪਾਸ ਆ, ਕਨਫਰਮ ਆ ਜਮਾ। ਤੇ ਘੋੜੀ ਦੀ ਉਮਰ 7 ਸਾਲ ਆ, ਬਾਲ ਭੌਰੀਆਂ ਦੀ ਸਾਫ਼ ਆ ਦੋਸਤੋ। ਇਹ ਆਲੀਸ਼ਾਨ ਲਾਈਨ ਦੇ ਜਿਹੜਾ ਠਾਕਰ ਘੋੜਾ, ਉਸ ਘੋੜੇ ਦੀ ਇਹ ਬੱਚੀ ਆ ਦੋਸਤੋ। ਤੇ ਸਵਾਰੀ ਵਗੈਰਾ ਦੀ ਐਨ ਸਾਫ਼ ਸੁਥਰੀ ਆ, ਵਧੀਆ ਸਵਾਰੀ ਕਰਾਉਂਦੀ ਆ ਬਾਈ ਕਹਿੰਦੇ, ਤੇ ਭੌਰੀਆਂ ਦੀ ਠੀਕ ਹੈ। ਗੱਭਣ ਆ ਦੋਸਤੋ 5 ਮਹੀਨਿਆਂ ਦੀ। ਜਿਹੜਾ ਵੀ ਕੋਈ ਮਿੱਤਰ ਪਿਆਰਾ ਖਰੀਦਣ ਦਾ ਚਾਹਵਾਨ ਆ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਦੇਤਾ ਦੋਸਤੋ। ਬਾਈ ਦਾ ਪਿੰਡ ਆ ਹਸਨਪੁਰ, ਜ਼ਿਲ੍ਹਾ ਲੁਧਿਆਣਾ ਪੈ ਜਾਂਦਾ। ਤੁਸੀਂ ਗੱਲਬਾਤ ਕਰਕੇ ਬਾਈ ਨਾਲ ਘੋੜੀ ਇਹ ਖਰੀਦ ਸਕਦੇ ਹੋ। ਤੇ ਘੋੜੀ ਦੀ ਹਾਈਟ ਆ ਦੋਸਤੋ 63 ਇੰਚ, ਚੰਗੀ ਹਾਈਟ ਦੀ ਘੋੜੀ ਆ ਦੋਸਤੋ, ਚੰਗੀ ਬਲੱਡ ਲਾਈਨ ਦੀ ਘੋੜੀ ਆ। ਇਹ ਠਾਕਰ ਘੋੜੇ ਦੀ ਬੱਚੀ ਆ, ਆਲੀਸ਼ਾਨ ਬਲੱਡ ਲਾਈਨ ਦਾ ਜਿਹੜਾ ਠਾਕਰ ਘੋੜਾ, ਉਸ ਘੋੜੇ ਦੀ ਬੱਚੀ ਆ ਗਈ ਤੇ ਮੱਝੂਕੇ ਲਾਈਨ ਦੇ ਸੂਬੇਦਾਰ ਘੋੜੇ ਤੋਂ ਇਹ ਗੱਭਣ ਆ। ਤੇ ਬਾਕੀ ਜਾਣਕਾਰੀ ਤੁਸੀਂ ਬਾਈ ਤੋਂ ਕਨਫਰਮ ਕਰ ਸਕਦੇ ਹੋ। ਸਾਰੀ ਜਾਣਕਾਰੀ ਹੈ ਜਿਹੜੀ ਆਪਾਂ ਵੀਡੀਓ ਦੇ ਵਿੱਚ ਦੱਸਤੀ, ਜਿੰਨੀ ਕੁ ਆਪਾਂ ਨੂੰ ਮਾਲਕ ਵੀਰਾਂ ਨੇ ਦੱਸੀ ਆ। ਤੇ ਆਪਣਾ ਨੰਬਰ ਚੱਲ ਰਿਹਾ ਸਕਰੀਨ ਤੇ, ਜੇ ਕੋਈ ਮਿੱਤਰ ਪਿਆਰਾ ਐਡ ਲਗਵਾਉਣੀ ਚਾਹੁੰਦਾ ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰ ਸਕਦੇ ਹੋ, ਆਪਣਾ ਜਾਨਵਰ ਸੇਲ ਕਰਵਾ ਸਕਦੇ ਹੋ ਦੋਸਤੋ। ਵੀਡੀਓ ਸ਼ੇਅਰ ਕਰ ਦਿਓ, ਧੰਨਵਾਦ।